1.5 ਕਿਲੋ ਹੀਰੋਇਨ ਤੇ 3 ਲੱਖ ਕੈਸ਼ ਇਹ ਬਰਾਮਦ ਹੋਇਆ ਔਰ ਇਹਦੇ ਚ ਇੱਕ ਮੁਲਜ਼ਮ ਹੈ ਜਿਹੜਾ ਹਰਪ੍ਰੀਤ ਸਿੰਘ ਇਹ ਪਿੰਡ ਜਿਹੜਾ ਇਹਦਾ ਹੈਗਾ ਰਾਮਾ ਥਾਣਾ ਬਦਨੀ ਡਿਸਟ੍ਰਿਕਟ ਮੋਗਾ ਸੋ ਅਸੀਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਹੇ ਹਾਂ ਕਿ ਤੇ ਯੂਐਸ ਬੇਸਡ ਨਵਾਂ ਇੱਕ ਗੱਲ ਆਈ ਹੈ ਜਿਵੇਂ ਤੁਹਾਡੇ ਨਾਲ ਪਹਿਲਾਂ ਵੀ ਦੂਸਰੇ ਨੈਟਵਰਕਸ ਬਾਰੇ ਸ਼ੇਅਰ ਕੀਤਾ ਗਿਆ ਸੀ ਦੂਸਰੀ ਗੱਲ ਕਿ ਇੰਟਰ ਡਿਸਟ੍ਰਿਕਟ ਹੈ ਇਹ ਰੀਸੀਵਿੰਗ ਇਹ ਇਧਰ ਆਪਣੇ ਆ ਕੇ ਇੱਥੇ ਬੰਦੇ ਨੂੰ ਦੇਖੇ ਤੇ ਇਹਨੇ ਵਾਪਸ ਲੈ ਕੇ ਜਾਣੀ ਸੀ ਹਲੋ ਇਥੇ ਰੱਖ ਦਿਓ ਬਾਰ ਇਕੋਏ ਬਾਰੇ ਸਾਡੇ ਮੁੱਖ ਮੰਤਰੀ ਸਾਹਿਬ ਦਾ ਜਿਹੜੇ ਡਾਇਰੈਕਸ਼ਨ ਨੇ ਉਹਦੇ ਤੇ ਬਹੁਤ ਵੱਡੀ ਕਾਮਯਾਬੀ ਇੱਕ ਹੋਰ ਕਮਿਸ਼ਨਰ ਪੁਲਿਸ ਅਮਰ ਸਾਹਿਬ ਨੂੰ ਮਿਲੀ ਹੈ 1.5 ਕਿਲੋ ਹੀਰੋਇਨ ਤੇ 3 ਲੱਖ ਕੈਸ਼ ਇਹ ਬਰਾਮਦ ਹੋਇਆ ਔਰ ਇਹਦੇ ਇੱਕ ਮੁਲਜ਼ਮ ਹੈ ਜਿਹੜਾ ਹਰਪ੍ਰੀਤ ਸਿੰਘ ਇਹ ਪਿੰਡ ਜਿਹੜਾ ਇਹਦਾ ਹੈਗਾ ਰਾਮਾ ਥਾਣਾ ਬਦਨੀ ਡਿਸਟ੍ਰਿਕਟ ਮੋਗਾ ਔਰ ਇਹ ਜਿਹੜੇ ਨੈਟਵਰਕ ਦੇ ਵਿੱਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇੱਕ ਮਨਦੀਪ ਸਿੰਘ ਇਹਨਾਂ ਦੇ ਪਿੰਡ ਦਾ ਹੀ ਬੰਦਾ ਯੂਐਸ ਬੇਸਡ ਹੈ ਉਹੀ ਨੈਟਵਰਕ ਚਲਾ ਰਹੇ ਆ ਪਰਨਾ ਵੀ ਉਹਦਾ ਨਾਮ ਪਹਿਲਾਂ ਵੀ ਫਿਕਰ ਹੋਇਆ ਸੋ ਅਸੀਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਹੇ ਹਾਂ ਕਿ ਦਿ ਯੂਐਸ ਬੇਸਡ ਨਵਾਂ ਇੱਕ ਗੱਲ ਆਈ ਹੈ ਜਿਵੇਂ ਤੁਹਾਡੇ ਨਾਲ ਪਹਿਲਾਂ ਵੀ ਦੂਸਰੇ ਨੈਟਵਰਕਸ ਬਾਰੇ ਸ਼ੇਅਰ ਕੀਤਾ ਗਿਆ ਸੀ ਦੂਸਰੀ ਗੱਲ ਕਿ ਇੰਟਰ ਡਿਸਟ੍ਰਿਕਟ ਹੈ ਇਹ ਰੀਸੀਵਿੰਗ ਇਹ ਇਧਰ ਆਪਣੇ ਆ ਕੇ ਇੱਥੇ ਬੰਦੇ ਨੂੰ ਦੇ ਕੇ ਤੇ ਇਹਨੇ ਵਾਪਸ ਲੈ ਕੇ ਜਾਣੀ ਸੀ ਤੋਂ ਪੁਲਿਸ ਨੂੰ ਮੈਂ ਵਧਾਈ ਵੀ ਦਿੰਨਾ ਸਪੈਸ਼ਲੀ ਮੰਡੇਰ ਸਾਹਿਬ ਡੀਸੀਪੀ ਸਾਹਿਬ ਮਹਤਾਬ ਸਿੰਘ ਜੀ ਐਡੀਸੀਪੀ ਸੁਰਿੰਦਰ ਜੀ ACP ਔਰ ਸ਼ਿਵਦਰਸ਼ਨ ਸਾਡੇ SHO ਇਹਨਾਂ ਨੇ ਬੜਾ ਇਨਫੋਰਮੇਸ਼ਨ ਦੇ ਉੱਤੇ ਡਿਵੈਲਪ ਕਰਕੇ ਪ੍ਰੋਮਟੈਕਸ਼ਨ ਲਿਆ ਔਰ ਰਿਕਵਰੀ ਅੱਛੀ ਹੋਈ ਹੈ ਔਰ 3 ਲੱਖ ਕੈਸ਼ ਵੀ ਹੈ ਸੋ ਇਹ ਸਾਰਾ ਐਂਗਲ ਮੈਨੂੰ ਲੱਗ ਰਿਹਾ ਕਿ ਕਾਫੀ ਦੇਰ ਤੋਂ ਉੱਥੇ ਮਾਲਵਾ ਏਰੀਆ 'ਚ ਬੰਦਾ ਐਕਟਿਵ ਹੈ ਔਰ ਤਾਂ ਹੀ ਇੰਨੀ ਦੂਰ ਲੈਣਾ ਹੁੰਦਾ ਔਰ ਐਡਾ ਵੱਡਾ ਕਨਸਾਈਨਮੈਂਟ ਲੈਣੀ ਫਾਈਨੈਂਸ਼ੀਅਲ ਐਂਗਲ ਵੀ ਸਾਰਾ ਇਹਦੇ ਵਿੱਚ ਅਸੀਂ ਵਰਕਆਊਟ ਕਰ ਰਹੇ ਹਾਂ ਸੋ ਇਹਦੇ 'ਚ ਜਿਹੜੀ ਗੱਲ ਹੁਣੀ ਸਵਾਲ ਹੋਇਆ ਪਬਲਿਕ ਦੇ ਸਹਿਯੋਗ ਦਾ ਮੈਂ ਕੱਲ ਆਪ ਕੈਸੋ ਦੇ ਵਿੱਚ ਸਾਡੇ ਸਾਰੇ ਸੀਨੀਅਰ ਆਫਸਰ ਗਏ ਮੈਂ ਵੀ ਗਿਆ ਲੋਕਾਂ ਨਾਲ ਬੜੀ ਅੱਛੀ ਗੱਲਬਾਤ ਹੋਈ ਔਰ ਅਸੀਂ ਆਉਣ ਵਾਲੇ ਟਾਈਮ 'ਚ ਪਬਲਿਕ ਅਵੇਅਰਨੈਸ ਦਾ ਜਿਹੜਾ ਇੱਕ ਨਵਾਂ ਪ੍ਰੋਗਰਾਮ ਵੀ ਸ਼ੁਰੂ ਕਰਨ ਜਾ ਰਹੇ ਹਾਂ ਉਹ ਤੁਹਾਡਾ ਨਾਲ ਸ਼ੇਅਰ ਕਰਾਂਗੇ ਉਹ ਅਸੀਂ ਮਹੱਲਾ ਲੈਵਲ ਤੇ ਹੀ ਉਹਨਾਂ ਨੂੰ ਹੌਟਸਪੌਟਸ ਨੂੰ ਹੀ ਟਾਰਗੇਟ ਕਰਾਂਗੇ ਕੋਈ ਜਨਰਲ ਇਦਾਂ ਦਾ ਪ੍ਰੋਗਰਾਮ ਨਹੀਂ ਲੋਕਲਾਈਜ਼ਡ ਪ੍ਰੋਗਰਾਮ ਕਰਾਂਗੇ ਸੋ ਥੈਟ ਪਾਰਟਿਸਪੇਸ਼ਨ ਜ਼ਿਆਦਾ ਹੋਵੇ ਤੇ ਸਾਡਾ ਜਿਹੜਾ ਮੈਸੇਜ ਹੈ ਜਿਹੜੇ ਕੁਆਟਰਸ ਨੂੰ ਅਸੀਂ ਭੇਜਣਾ ਚਾਹੁੰਦੇ ਹਾਂ ਜਿਹੜੇ ਪਰਿਵਾਰਾਂ ਨੂੰ ਉਹ ਜਾਵੇ ਇਹ ਕਿਥੋਂ ਦੀ ਸ਼ਾਰੀ ਵਾਲੀ ਕਰਦਾ ਸੀਗਾ ਇਹਦੇ ਨਾਲ ਦੇ ਪਿੱਛੇ ਕਿੰਮਸਾ ਰੋਲ ਪੁੱਛਨੇ ਬੜੇ ਸੀ ਜਾਂ ਕੋਈ ਕਬੱਡੀ ਦਾ ਪਲੇਅਰ ਸੀ ਇਸ ਤਰ੍ਹਾਂ ਦਾ ਕੋਈ ਐਂਗਲ ਸਾਹਮਣੇ ਇੱਕ ਕਬੱਡੀ ਵਾਲੀ ਗੱਲ ਤਾਂ ਕੋਈ ਨਹੀਂ ਇਹੋ ਜੀ ਸਾਹਮਣੇ ਆਈ ਨਾ ਕੋਈ ਮਤਲਬ ਬੇਸਿਕਲੀ ਤਾਂ ਕੰਬਾਈਨ ਦਾ ਡਰਾਈਵਰ ਸੀਗਾ ਤੇ ਕੰਬਾਈਨ ਹਾਰਵੈਸਟਰ ਦੇ ਕੰਮ ਕਰਦਾ ਦਸਵੀਂ ਪਾਸ ਹੈ ਫਾਈਨੈਂਸ਼ੀਅਲ ਐਂਗਲ ਹੀ ਆ ਲੱਗ ਰਿਹਾ ਕਿ ਕਿਉਂ ਇਹ ਲਿਓਰ ਹੋਇਆ ਇਹਦੇ ਵਿੱਚ ਬਟ ਉਸੇ ਪਿੰਡ ਦਾ ਨਾ ਕਿਉਂਕਿ ਦੇਖੋ ਸਮਗਲਰ ਜਦੋਂ ਬਾਹਰ ਬੈਠਾ ਇੱਕ ਆਪਣੇ ਪਿੰਡ ਦੇ ਹੀ ਬੰਦਿਆਂ ਨੂੰ ਟਾਰਗੇਟ ਕਰਦਾ ਜਿਨ੍ਹਾਂ ਨੂੰ ਲੋਡ ਹੈ ਜਾਂ ਜਿਹੜੇ ਸੌਫਟ ਟਾਰਗੇਟ ਨੇ ਸੋ ਇਹ ਨੈਟਵਰਕ ਤੋੜਨਾ ਬੜਾ ਜ਼ਰੂਰੀ ਹੈ ਇਹਨੂੰ ਮੈਂ ਇਹਨੂੰ ਕਾਫੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਿਹਾ ਕਿਉਂਕਿ ਮਾਲਵੇ ਨਾਲ ਰਿਲੇਟਡ ਹੈ ਇਹਨੂੰ ਫ੍ਰੈਕਟ ਕਿਹਾ ਜਾ ਸਕਦਾ ਇਹ ਦੋ ਬੰਦੇ ਕਿੱਥੇ ਸੀਗਾ ਨਾ ਲੁਕਾ ਕੇ ਰੱਖੀ ਸੀ ਕੋਈ ਹੀ ਰੋਇਨ ਕਿੰਨਾ ਦੇਖੋ ਜੀ ਸਾਰੀ ਜਿਹੜੀ ਰਿਕਵਰੀ ਹੈ ਉਹ ਈ ਡਿਵੀਜ਼ਨ ਦੇ ਵਿੱਚ ਮੋਚੀ ਬਾਜ਼ਾਰ ਦੇ ਏਰੀਆ ਵਿੱਚੋਂ ਪੁਲਿਸ ਨੇ ਕੀਤੀ ਹੈ ਔਰ ਇਹਦੇ ਚ ਜਿਹੜੀ ਇਹਦੇ ਔਨ ਪਰਸਨ ਹੀ ਇਹ ਕੀ ਉੱਥੇ ਕਰਨ ਗਿਆ ਸੀ ਕਿਉਂਕਿ ਜਿੱਦਾਂ ਤੁਹਾਨੂੰ ਦੱਸਿਆ ਮਾਲਵੇ ਦਾ ਰੈਕਲਾ ਉੱਥੇ ਕੀ ਕਰਨ ਗਿਆ ਰিসিਵ ਕਰਨ ਗਿਆ ਸੀਗਾ ਜੀ ਕਿੰਨੋਂ ਕਿਹਦੇ ਨੰਬਰੋਂ ਚਾਲ ਹੋਈ ਉਹ ਨਾਮ ਹੈ ਨਹੀਂ ਜੀ ਅਜੇ ਪਤਾ ਲੱਗਿਆ ਉਹੀ ਉਸੇ ਤੇ ਵਰਕ ਕਰ ਰਹੇ ਆ ਡਰਗਮਨੀ ਸਰ ਜਿਹੜੀ ਦਾ ਨਾਮ ਬ੍ਰਾਮਦੋਤ ਹੈ ਡਰਗਮਨੀ ਹੈ ਜੀ ਡਰਗਮਨੀ ਪਿਛਲੇ ਸਮੇਂ ਦੇ ਵਿੱਚ ਕਿਹੜਾ ਜਿਹੜਾ ਟਰੱਕ ਜਿਹੜਾ ਡੇਢ ਕਿਲੋ ਬ੍ਰਾਮਦ ਕੀਤਾ ਜੀ ਇਹ ਲੈਣਾ ਆ ਸੀ ਦੇਣਾ ਆ ਪੈਸੇ ਨੇ ਇੱਕ ਨਿਕਰ ਆਇਆ ਸੀ ਤਾਂ ਕੀ ਕਰੀਏ ਦੇਖੋ ਪੈਸਾ ਉਹ ਅਸੀਂ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹਦੇ ਸਵਾਲ ਸਾਰੇ ਦਿੱਤੇ ਜਾਣਗੇ ਉਹ ਇਹਦਾ ਰਿਮਾਂਡ ਮੂਨ ਲੈ ਕੇ ਹੁਣ ਅਸੀਂ ਡਿਟੇਲ ਚੋਂ ਪੁੱਛਗਿੱਛ ਕਰਨ financial aspect મે પેલા ਵੀ ਜ਼ਿਕਰ ਕੀਤਾ ਕਿ ਉਹ ਬਹੁਤ ਇੰਪੋਰਟੈਂਟ ਹੁੰਦਾ ਹੈ ਸਾਰੇ ਦੇ ਵਿੱਚ ਅਸੀਂ ਪਹਿਲਾਂ ਵੀ ਜਿਹੜਾ ਸਿੰਥੈਟਿਕ ਵਾਲਾ ਵੀ ਤੁਸੀਂ ਦੇਖਿਆ ਦੂਜਿਆਂ ਦੇ ਵੀ ਅਸੀਂ ਰਿਕਵਰੀਆਂ ਐਸੇ ਕਰਕੇ ਹੋ ਰਹੀਆਂ ਲਾਸਟ ਤੱਕ ਅਸੀਂ ਲੈ ਕੇ ਜਾਂਦੇ ਨੂੰ ਛੱਡਦੇ ਨਹੀਂ ਬੈਕਵਰਡ ਫਾਰਵਰਡ ਲਿੰਕੇजेस ਔਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਬੜੀ ਬੈਕਬੋਨ ਹੈ ਉਹਦੇ ਨਾਲ ਹੀ ਸਾਰਾ ਨੈਟਵਰਕ ਐਕਚੁਅਲੀ ਟੁੱਟਦਾ ਸੋ ਉਹਦੇ ਤੇ ਵਰਕ ਕਰ ਰਹੇ ਆ ਜੀ ਅਜੇ ਨਹੀਂ ਕੋਈ ਪਤਾ ਲੱਗਿਆ ਜੀ ਬਾਕੀ ਅਸੀਂ ਮੋਗਾ ਐਸਐਸਪੀ ਸਾਹਿਬ ਨਾਲ ਵੀ ਮੈਂ ਸਾਰਾ ਸ਼ੇਅਰ ਕਰੂੰਗਾ ਤੇ ਵੀਲ ਵਰਕ ਔਨ ਥਿਸ ਸਾਰੇ ਪਿੰਡੋਂ ਦਰਬਾਰ ਸਾਹਿਬ ਜਿੱਥੇ ਕਿੰਨੇ ਸਿਆਸੀ ਦੇਖੋ ਇਹਨਾਂ ਨੇ ਰੌਂਡੇਵੂ ਫਿਕਸ ਕੀਤਾ ਸੀ ਇੱਥੇ ਕਿਉਂਕਿ ਸੇਫ ਹੋ ਜਾਂਦਾ ਕੋਈ ਆਉਣ ਦਾ ਹਰੇਕ ਨੂੰ ਲੱਗਦਾ ਕਿ ਇੱਥੇ ਤਾਂ ਵੈਸੇ ਹੀ ਸ਼ਰਤਾਲੂ ਆ ਰਹੇ ਨੇ ਨੇੜੇ-ਤੇੜੇ ਉਸ ਏਰੀਆ ਦੇ ਵਿੱਚ ਤੋਂ ਹਰੇਕ ਕ੍ਰਿਮੀਨਲ ਆਪਣਾ ਆਪਣਾ ਮੋਡਸ ਪਰੈਂਡੀ ਤੇ ਛੁਪਣ ਦਾ ਸਿਸਟਮ ਬਣਾਉਂਦਾ ਰਹਿੰਦਾ ਜੀ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਉਹ ਹੋਣ ਕੱਪੀਆਂ ਹੋ ਰਹੀਆਂ ਰੀਸੈਂਟਲੀ ਬਾਮ ਵੈਪਨ ਦੀ ਹੋ ਜਾਂਦਾ ਇਹ ਸ਼ਹਿਰ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੋ ਰਹੀਆਂ ਨਾਮਾਪਾਦ ਤੋਂ ਉਹਨਾਂ ਕਿੱਥੋਂ ਪੜੀ ਗਈ ਜਾਂ ਉਹ ਇਸ ਸ਼ਹਿਰ ਦੇ ਏਰੀਏ ਨੇ ਪਾਰਟਿਕੂਲਰ ਕਿ ਅੰਮ੍ਰਿਤਸਰ ਦੇ ਵਿੱਚ ਆ ਕੇ ਇਹਨਾਂ ਨੂੰ ਸੇਫ ਜਗ੍ਹਾ ਲੱਗਦੀ ਹੈ ਕਿਉਂਕਿ ਕ੍ਰਾਈਮ ਜਿਧਾਉਣੇ ਮਾਲਵੇ ਨਾਲ ਸੰਬੰਧਿਤ ਹੈ ਯੂਐਸ ਤੋਂ ਬੈਠ ਕੇ ਅਪਰੇਟ ਕਰ ਰਹੇ ਨੇ ਪਰ ਦੱਬ ਕੇ ਅੰਮ੍ਰਿਤਸਰ ਚ ਰੱਖ ਦਿੰਦੇ ਨੇ ਅਪਰੇਟ ਸਾਰੇ ਪੰਜਾਬ ਚ ਦੇਖੋ ਬੜੀ ਸਿੰਪਲ ਗੱਲ ਹੈ ਮੈਂ ਤੁਹਾਨੂੰ ਕਲੀਅਰ ਦੱਸਾਂ ਜਿਹੜੀ ਪੁਲਿਸ ਫੜਦੀ ਹੈ ਉਹਦਾ ਮਤਲਬ ਮੋਰ ਅਲਰਟ ਹੈ ਔਰ ਤੁਸੀਂ ਜੇ ਦੇਖੋ ਸਾਰੇ ਰੈਜ਼ੀਡੈਂਟਸ ਬਾਹਰ ਦੇ ਅੰਮ੍ਰਿਤਸਰ ਦਾ ਤਾਂ ਹੈ ਹੀ ਨਹੀਂ ਸੋ ਰਾਦਰ ਆਈ ਗਿਵ ਕ੍ਰੈਡਿਟ ਕਿ ਇਸ ਕੱਲ ਨੂੰ ਆਪਾਂ ਇੱਕ ਪੋਜ਼ਿਟਿਵ ਮੰਨਿਆ ਜਾਵੇ ਕਿ ਪੁਲਿਸ ਦਾ ਇੰਟੈਲੀਜੈਂਸ ਨੈਟਵਰਕ ਤੇ ਸਤਰਕਤਾ ਜਿਹੜੀ ਅਲਰਟਨੈਸ ਇਜ਼ ਮੋਰ ਹੇਅਰ ਦੈਟ ਇਜ਼ ਵਾਈ ਅੱਛੇ ਰਿਜ਼ਲਟ ਆ ਰਹੇ ਆ ਰਾਦਰ ਮੈਂ ਇਹਨੂੰ ਐਪਰੀਸ਼ੀਏਟਿਵ ਵੇ ਨਾਲ ਲੈਣਾ ਕਿ ਜੇ ਅਸੀਂ ਬਾਹਰੋਂ ਵੀ ਕੋਈ ਰਿਕਵਰੀ ਕਰਦੇ ਆ ਤਾਂ ਅੰਮ੍ਰਿਤਸਰ ਪੁਲਿਸ ਹੀ ਕਰ ਰਹੀ ਹੈ ਮੈਂ ਕੱਲ ਜਲੰਧਰ ਗਿਆ ਸੀ ਆ ਉੱਥੇ ਤੁਹਾਡੇ ਬਾਰੇ ਜੋ ਮੈਨੂੰ ਮਿਲਿਆ ਕਹਿੰਦੇ ਕਿ ਉੱਥੇ ਮੁਲਤਸਾਬ ਚਲੇ ਗਏ ਨੇ ਜਿਹੜੇ ਵੀ ਇਹੋ ਜਿਹੇ ਬੰਦੇ ਨੇ ਕਾਨੂੰਨ ਤੋੜਨੇ ਸਾਰੇ ਜਲੰਧਰ ਹੀ ਹੋਣਗੇ ਮੈਂ ਕਿਹਾ ਅੱਛਾ ਜੀ ਕਹਿੰਦੇ ਜਲੰਧਰ ਵਾਲੇ ਕਹਿੰਦੇ ਜਲੰਧਰ ਹੀ ਹੋਣਗੇ ਫਿਲਹਾਲ ਜਦਵੀਂ ਪਾਸ ਬੰਦੇ ਦਾ ਦਿਮਾਗ ਇੰਨਾ ਸਾਰਾ ਕੁਝ ਉਹੀ ਕਰਦਾ ਸੀ ਜਾਂ ਉਹਦੇ ਪਿੱਛੇ ਕੋਈ ਗ੍ਰੈਜੂਏਟ ਵੀ ਹੈ ਗੱਪਾਂ ਵਾਂਣ ਪਈ ਹੋਵੇ ਤਸ ਕਰਨਾ ਚਾਹਤਾ ਦੇਖੋ ਜੋ ਗੱਲ ਮੈਨੂੰ ਲੱਗ ਰਹੀ ਹੈ ਕਿ ਪਿੰਡ ਦਾ ਬੰਦਾ ਉਹਨੇ ਦੇਖ ਲਿਆ ਮੈਂ ਜਿਵੇਂ ਦੱਸਿਆ ਕਿ ਸੌਫਟ ਟਾਰਗੇਟ ਹੈ ਜੀ ਉਹਨੇ ਦੇਖਿਆ ਕਿ ਬੰਦੇ ਨੂੰ ਪੈਸੇ ਦੀ ਲੋੜ ਹੈ ਫਾਈਨੈਂਸ਼ਲੀ ਇਹਨੂੰ ਰਿਕੁਆਇਰਮੈਂਟ ਹੈ ਉਹਨੂੰ ਇਹ ਬੰਦਾ ਸੌਫਟ ਟਾਰਗੇਟ ਨੂੰ ਆਪਣੇ ਲਿਓਰ ਕਰ ਲੈਂਦਾ ਆਪਣੀਆਂ ਗੱਲਾਂ ਚ ਲੈ ਕੇ ਉਹਨੂੰ ਯੂਜ਼ ਕਰ ਰਿਆ ਜੋ ਪ੍ਰੀਲੀਮਨਰੀ ਗੱਲ ਲੱਗ ਰਹੀ ਹੈ ਇਹਦੇ ਚੋ ਕਿਉਂਕਿ ਸੇਮ ਪਿੰਡ ਦਾ ਬੰਦਾ ਹੈ ਔਰ ਉਹ ਕਾਫੀ ਨੈਟਵਰਕ ਚਲਾ ਰਿਆ ਹਾਂ ਜੀ ਉਹ ਵੀ ਪਾਕਿਸਤਾਨ ਤੋਂ ਆਇਆ ਨਹੀਂ ਅਜੇ ਇਹਨੂੰ ਤਾਂ ਪਤਾ ਨਹੀਂ ਨਾ ਜੀ ਇਹਨੂੰ ਤਾਂ ਇੱਕ ਪੁਆਇੰਟ ਦੱਸਿਆ ਗਿਆ ਉਹ ਤੋਂ ਆ ਕੇ ਨੇ ਰਿਸੀਵ ਕਰ ਲਈ ਉਹ ਅੱਗੇ ਸਾਰੀ ਇਨਵੈਸਟੀਗੇਸ਼ਨ ਚ ਅੱਜ ਨਹੀਂ ਰਿਵੀਲ ਕਰ ਸਕਦੇ ਆ ਪਰ ਲੱਗੇ ਹੋਏ ਆ ਉਹਦੇ ਤੇ ਉਹ ਰਿਸੀਵ ਪਿਛਲੀ ਸਾਈਡ ਉਹ ਜਿਹੜਾ ਦੇਣਾ ਆ ਇਹਨੂੰ ਉਹਨੂੰ ਵੀ ਲੱਗੇ ਹੋਏ ਆ ਜੀ ਲੱਗੇ ਹੋਏ ਬਕਰੇ ਬਕਰੇ ਜੀ ਬਕਰੇ ਸੋ ਇੱਕ ਨਵਾਂ ਟ੍ਰੈਂਡ ਹੈ ਕਿ ਯੂ ਐਸ ਬੇਸਡ ਲੋਕ ਹੀ ਬੈਠੇ ਇਹੀ ਕੰਮ ਕਰ ਰਹੇ ਸੋ ਉਸ ਚ ਸਾਰਾ ਹਵਾਲਾ ਐਂਗਲ ਵੀ ਸਾਰਾ ਇਹ ਅਸੀਂ ਏਜੰਸੀਜ਼ ਨਾਲ ਵੀ ਸ਼ੇਅਰ ਕਰਾਂਗੇ

ਉਹ ਪਿੰਡੋਂ ਸੇ ਦਾ ਇਰਾਮੇ ਦਾ ਬਦਨੀ ਦਾ ਸੱਚ ਇਸ ਜਗ੍ਹਾ ਤੇ ਆਇਆ ਸੀ ਉਸੇ ਬਹੁਤ ਸਾਰੇ ਸੀਸੜੀ ਵੀ ਕਾ ਮਿਲਾ ਕਰੇ ਸਾਰੇ ਵੀ ਚੱਕ ਇੱਥੇ ਜਾਣਗੇ